Bhagwant Mann ਜੀ ਦੀ ਭੂਮਿਕਾ ਜਿਹੜੀ ਹੈ ਕਿਸਾਨਾਂ ਨਾਲ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੱਲ ਆਂਦੀ ਨਜ਼ਰ ਆ ਰਹੀ ਹੈ। ਇਹ ਕਾਫੀ ਹੱਦ ਤੱਕ ਇਹਨਾਂ ਦੀ ਸਹਿਮਤੀ ਆਪਸ 'ਚ ਹੋ ਗਈ ਹੈ।
Bhagwant Mann ਨੂੰ ਅੱਗੇ ਹੋ ਕੇ, ਮਤਲਬ ਕਿਸਾਨਾਂ ਨਾਲ ਖੜ੍ਹ ਕੇ ਹੋਰ ਵੀ ਜੋ ਮੰਗਾਂ ਰਹਿੰਦੀਆਂ ਨੇ, ਉਹ ਮਨਾਉਣੀਆਂ ਚਾਹੀਦੀਆਂ ਨੇ।
Bhagwant Mann ਸਾਹਿਬ ਨੇ ਇਹ ਮੱਧਸਥਤਾ ਕਰਕੇ ਬਹੁਤ ਹੀ ਅੱਛੀ ਭੂਮਿਕਾ ਨਿਭਾਈ ਹੈ। ਕਿਸਾਨਾਂ ਦੀਆਂ ਕਈ ਮੰਗਾਂ ਕੇਂਦਰ ਸਰਕਾਰ ਨੇ ਮੰਨ ਲਿੱਤੀਆਂ ਗਈਆਂ। ਪੰਜਾਬ ਨੂੰ ਇਹ ਅੱਗੇ ਲੈ ਕੇ ਜਾਏਗੀ, ਆਮ ਜਨਤਾ ਲਈ ਵੀ ਬਹੁਤ ਫਾਇਦੇਮੰਦ ਹੈ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ Bhagwant Mann ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ Bhagwant Mann.
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਕਿਸਾਨਾਂ ਅਤੇ ਕੇਂਦਰ ਸਰਕਾਰ ਦਰਮਿਆਨ ਆਮ ਸਹਿਮਤੀ ਬਣ ਸਕੇ, ਇਸ ਦੇ ਵਾਸਤੇ CM Punjab Bhagwant Mann ਵੱਡੀ ਭੂਮਿਕਾ ਨਿਭਾ ਰਹੇ ਨੇ ਤੇ ਲਗਾਤਾਰ ਚਾਰ ਬੈਠਕਾਂ ਹੋ ਚੁੱਕੀਆਂ ਨੇ ਕਿਸਾਨਾਂ ਅਤੇ ਕੇਂਦਰੀ ਮੰਤਰੀਆਂ ਦੇ ਦਰਮਿਆਨ। ਤੇ ਹੁਣ ਕੁਛ ਨਾ ਕੁਝ ਸਿੱਟਾ ਜਿਹੜਾ ਨਿਕਲਦਾ ਹੋਇਆ ਵਿਖਾਈ ਦੇ ਰਿਹਾ, ਕਿਉਂਕਿ ਕੇਂਦਰੀ ਮੰਤਰੀਆਂ ਨੇ ਇੱਕ ਪ੍ਰਸਤਾਵ ਦਿੱਤਾ ਹੈ ਕਿਸਾਨਾਂ ਨੂੰ ਪੰਜ ਫਸਲਾਂ ਤੇ ਖੇਤੀ ਉਤਪਾਦਾਂ ਤੇ ਜਿਹੜੀ ਕਿ 5 ਸਾਲ ਦੀ ਐਮਐਸਪੀ ਦੇਣ ਦੀ ਗੱਲ ਆਖੀ ਜਾ ਰਹੀ ਹੈ। ਤਾਂ ਲੋਕ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੀ ਭੂਮਿਕਾ ਜੀ ਦੇਖ ਰਹੇ ਹੋ CM Bhagwant Mann ਦੀ?
ਹਾਂਜੀ, Bhagwant Mann ਜੀ ਦੀ ਭੂਮਿਕਾ ਜਿਹੜੀ ਹੈ ਕਿਸਾਨਾਂ ਨਾਲ ਬਹੁਤ ਹੀ ਵਧੀਆ। ਉਹਨਾਂ ਨੇ ਸੈਂਟਰ ਦੇ ਮਿਨਿਸਟਰਾਂ ਦੇ ਨਾਲ ਸਹਿਮਤੀ ਕਰਕੇ ਇਹਨਾਂ ਦੀਆਂ ਚਾਰ ਮੀਟਿੰਗਾਂ ਕਰਾ ਕੇ, ਹਾਂਜੀ, ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੱਲ ਆਂਦੀ ਨਜ਼ਰ ਆ ਰਹੀ ਹੈ। ਇਹ ਕਾਫੀ ਹੱਦ ਤੱਕ ਇਹਨਾਂ ਦੀ ਸਹਿਮਤੀ ਆਪਸ 'ਚ ਹੋ ਗਈ ਹੈ, ਜਿਹੜੀ ਕਿ ਆਪਣਾ ਇਹ ਜਿਸ ਤਰ੍ਹਾਂ ਕਪਾਸ ਦੀ ਫਸਲ, ਮੱਕੇ ਦੀ ਫਸਲ 5 ਸਾਲ ਵਾਸਤੇ ਇਹਨਾਂ ਦੀ ਐਮਐਸਪੀ ਦੇ ਨਾਲ ਕੰਟੈਕਟ ਹੋ ਗਿਆ ਤੇ ਜਿਹੜਾ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ Bhagwant Mann ਜੀ ਨੇ।
ਜੋ CM Bhagwant Mann ਕਿਸਾਨਾਂ ਅਤੇ ਸੈਂਟਰ ਸਰਕਾਰ ਦੇ ਮੰਤਰੀਆਂ ਦਰਮਿਆਨ ਭੂਮਿਕਾ ਨਿਭਾ ਰਹੇ, ਉਹਨੂੰ ਕਿਸ ਤਰ੍ਹਾਂ?
ਦੇਖੋ ਜੀ, ਬਹੁਤ ਵਧੀਆ ਗੱਲ ਹੈ। ਮਾਨ ਸਾਹਿਬ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਕਿਸਾਨਾਂ ਦੇ ਨਾਲ ਮਿਲ ਕੇ ਜੇ ਭੂਮਿਕਾ ਨਿਭਾਉਣਗੇ, ਜਿਵੇਂ ਹੁਣ ਉਹਨਾਂ ਨੇ ਐਲਾਨ ਕਰ ਦਿੱਤਾ ਸੈਂਟਰ ਨੇ ਕੁਝ ਫਸਲਾਂ ਦੇ ਉੱਪਰ ਐਮਐਸਪੀ ਦੇਣ ਦਾ, ਤੇ ਮੈਂ ਚਾਹੁੰਦਾ ਕਿ Bhagwant Mann ਨੂੰ ਅੱਗੇ ਹੋ ਕੇ, ਮਤਲਬ ਕਿਸਾਨਾਂ ਨਾਲ ਖੜ੍ਹ ਕੇ ਹੋਰ ਵੀ ਜੋ ਮੰਗਾਂ ਰਹਿੰਦੀਆਂ ਨੇ, ਉਹ ਮਨਾਉਣੀਆਂ ਚਾਹੀਦੀਆਂ ਨੇ, ਤਾਂ ਕਿ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਆ ਉਹ ਖੁਸ਼ਹਾਲ ਹੋ ਸਕਣ।
ਭੂਮਿਕਾ ਨਿਭਾਈ ਕਿਸਾਨਾਂ ਅਤੇ ਸੈਂਟਰ ਸਰਕਾਰ ਦੇ ਦਰਮਿਆਨ, ਤੇ ਚੌਥੇ ਦੌਰ ਦੀ ਜਿਹੜੀ ਵਾਰਤਾ ਹੋਈ, ਉਸ ਵਿੱਚ ਬਹੁਤ ਸਾਰੇ ਮਸਲੇ ਹੱਲ ਹੁੰਦੇ ਵਿਖਾਈ ਦੇ ਰਹੇ, ਕੀ ਕਹਿਣਾ?
ਇਹ ਜੀ Bhagwant Mann ਸਾਹਿਬ ਨੇ ਇਹ ਮੱਧਸਥਤਾ ਕਰਕੇ ਬਹੁਤ ਹੀ ਅੱਛੀ ਭੂਮਿਕਾ ਨਿਭਾਈ ਹੈ।
ਇਹਨਾਂ ਨੇ ਕਿਸਾਨਾਂ ਦੇ ਤੇ ਕੇਂਦਰ ਸਰਕਾਰ ਦੇ ਦਰਮਿਆਨੇ ਹੋ ਕੇ ਜਿਹੜਾ ਇਹ ਭੂਮਿਕਾ ਨਿਭਾਈ ਹੈ, ਇਹਦਾ ਬਹੁਤ ਫਾਇਦਾ ਮਿਲ ਰਿਹਾ। ਕਿਸਾਨਾਂ ਦੀਆਂ ਕਈ ਮੰਗਾਂ ਕੇਂਦਰ ਸਰਕਾਰ ਨੇ ਮੰਨ ਲਿੱਤੀਆਂ ਗਈਆਂ। ਇਸ ਤਰ੍ਹਾਂ ਦੀ ਕਾਰਜ ਪ੍ਰਣਾਲੀ ਨੂੰ ਸਰਾਹਨਾਯੋਗ ਅਸੀਂ ਕਹਿੰਦੇ ਹਾਂ। ਪੰਜਾਬ ਨੂੰ ਇਹ ਅੱਗੇ ਲੈ ਕੇ ਜਾਏਗੀ, ਆਮ ਜਨਤਾ ਲਈ ਵੀ ਬਹੁਤ ਫਾਇਦੇਮੰਦ ਹੈ।
ਤਾਂ ਪੰਜਾਬ ਦੇ CM Bhagwant Mann ਜੋ ਭੂਮਿਕਾ ਨਿਭਾ ਰਹੇ ਨੇ ਕੇਂਦਰ ਸਰਕਾਰ ਅਤੇ ਕਿਸਾਨਾਂ ਦੇ ਦਰਮਿਆਨ, ਉਸ ਦੀ ਲਗਾਤਾਰ ਲੋਕਾਂ ਵੱਲੋਂ ਵੱਡੀ ਸ਼ਲਾਘਾ ਕੀਤੀ ਜਾ ਰਹੀ ਹੈ ਤੇ ਇਸ ਭੂਮਿਕਾ ਦੇ ਸਿੱਟੇ ਵੀ ਸਾਹਮਣੇ ਆ ਰਹੇ ਨੇ। ਚਾਰ ਦੌਰ ਦੀ ਜਿਹੜੀ ਮੀਟਿੰਗਾਂ ਹੋ ਚੁੱਕੀਆਂ ਨੇ ਤੇ ਚੌਥੇ ਦੌਰ ਦੀ ਜਿਹੜੀ ਮੀਟਿੰਗ ਹੈ, ਉਸ ਵਿੱਚ ਬਹੁਤ ਸਾਰੀਆਂ ਕਿਸਾਨੀ ਮੰਗਾਂ ਜਿਹੜੀ ਕਿ ਉਹ ਮੰਨਣ ਵਾਸਤੇ ਕੇਂਦਰ ਸਰਕਾਰ ਤਿਆਰ ਵਿਖਾਈ ਦੇ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.